ਹੋ ਚੁੱਕੇ ਆ। ਜਿਹੜਾ ਇਹ ਤਿੰਨ ਦਿਨਾਂ ਦਾ ਮੇਲਾ ਬਈ ਤੇ ਦੂਜਾ ਦਿਨ ਅੱਜ ਮੇਲੇ ਦਾ ਚੱਲ ਰਿਹਾ। ਅੱਜ ਬਾਰਿਸ਼ ਨੇ ਮੇਲਾ ਕਰਤਾ ਖਰਾਬ ਤੇ ਆਪਣੀ ਵੀ ਸਟਾਲ ਲੱਗੀ ਆ ਹਨਾ, ਅਚਾਰ ਚੂਰ ਸਾਰੇ ਇੱਧਰ ਲਾਏ ਸੀਗੇ। ਹੁਣ ਜਿਹੜਾ ਬਾਰਿਸ਼ ਕਰਕੇ ਜਿਹੜਾ ਮੇਲੇ ਤੇ ਬਹੁਤ ਅਸਰ ਪਊਗਾ। ਮੀਂਹ ਹਟਣ ਤੋਂ ਬਾਅਦ ਹੁਣ ਮਾੜਾ ਮੋਟਾ ਚਹਿਲ ਪਹਿਲ ਹੋਈ ਆ ਸ਼ੁਰੂ। ਤੇ ਬਾਈ ਆਪਣੇ ਦਾ ਰਾਜਵੀਰ ਬੈਠਾ। ਬਾਈ ਆ ਕੇ ਯਾਰ ਮੇਲਾ ਹੀ ਖਰਾਬ ਕਰਤਾ ਤੂੰ ਤਾਂ।
ਇਹ ਬਾਈ ਬਹੁਤ ਦੂਰੋਂ ਮੀਂਹ ਲਿਆਂਦਾ ਮੈਂ, ਇਹ ਕਸ਼ਮੀਰ ਤੋਂ ਲਿਆਂਦਾ, ਪਟਨੀ ਟੌਪ ਤੋਂ।
ਕਿੱਥੋਂ? ਅੱਛਾ, ਇਹ ਬਾਈ ਕਸ਼ਮੀਰ ਦਾ ਟੂਰ ਕਰਕੇ ਆਏ ਆ। ਕਿੰਨੇ ਦਿਨਾਂ ਦਾ ਟੂਰ ਕਰਕੇ ਆਏ ਹੋ?
ਦੋ ਦਿਨਾਂ ਦਾ, ਇੱਕ ਦਿਨ ਆਪਣੇ ਅੰਮ੍ਰਿਤਸਰ ਆ, ਦੋ ਦਿਨ ਗਾਂਹ।
ਦੋ ਦਿਨਾਂ ਦਾ? ਤਿੰਨ ਦਿਨ ਹੋ ਗਏ। ਤੇ ਮੇਲਾ ਕਿਵੇਂ ਲੱਗਿਆ ਇੱਥੇ ਆ ਕੇ?
ਮੇਲਾ ਬਹੁਤ ਵਧੀਆ ਬਾਈ ਇਹਦਾ ਯਾਰ, ਕਿਸਾਨ ਮੇਲਿਆਂ ਦੀ ਵੀ ਢੂਈ ਭੰਨੀ ਬੈਠਾ ਦਾ।
ਹੂੰ, ਢੂਈ ਭੰਨੀ ਬੈਠਾ ਨਾ, ਪ੍ਰਬੰਧ ਬਹੁਤ ਤਗੜਾ।
ਇੰਨੀਆਂ ਬੁੜੀਆਂ ਹੋਰ ਮੇਲਿਆਂ ਤੇ ਨਹੀਂ ਹੁੰਦੀਆਂ ਬਾਈ, ਤੇ ਕੁੜੀਆਂ ਵਾਸਤੇ, ਬੁੜੀਆਂ ਵਾਸਤੇ ਬਹੁਤ ਵਧੀਆ ਮੇਲਾ ਇਹ ਕਰਾਇਆ ਸਰਕਾਰ ਨੇ।
ਹਾਂ। ਹੂੰ।
ਤੇ ਬਹੁਤ ਸਾਰਾ ਸਿਸਟਮ ਹੈਗਾ, ਸਟਾਲਾਂ ਲੱਗੀਆਂ, ਬਹੁਤ ਵਧੀਆ ਚੀਜ਼ ਆ ਬਈ। ਪ੍ਰਬੰਧ ਬਹੁਤ ਵਧੀਆ ਕਰਿਆ, ਜਿਵੇਂ ਆਹ ਸਟਾਲਾਂ ਦੇ ਹੁਣ ਮੀਂਹ ਇੰਨਾ ਪਿਆ, ਪਾਣੀ ਦਾ ਸਮਾਨ ਕੋਈ ਨਹੀਂ, ਨਹੀਂ ਦੂਜੇ ਮੇਲਿਆਂ 'ਚ ਕੀ ਹੁੰਦਾ, ਭੱਜਾ ਭਜਾਈ ਹੋ ਜਾਂਦੀ ਹੈ।
ਜਿਵੇਂ ਹਾਂ ਮੇਲਾ ਖਰਾਬ ਹੋ ਜਾਂਦਾ ਆ।
ਹਾਂ,
ਪਿਛਲੇ ਵਾਰੀ ਬਈ ਫਰੀਦਕੋਟ ਮੇਲਾ ਸਾਰਾ ਲੱਗਣ ਤੋਂ ਪਹਿਲਾਂ ਹੀ ਮੀਂਹ ਨੇ ਖਰਾਬ ਕਰਤਾ ਸੀ।
ਬਾਕੀ ਦਾਣਾ ਮੰਡੀ ਬਈ ਪੱਕੀ ਆ ਇਹ, ਕੋਈ ਪਾਰਕਿੰਗ ਦੀ ਕਮੀ ਨਹੀਂ, ਬਹੁਤ ਵਧੀਆ ਹੈ।
ਹੂੰ। ਇਹੋ ਜਿਹੇ ਮੇਲਿਆਂ ਦੀ ਬਈ ਕਿੰਨੀ ਕੁ ਲੋੜ ਆ ਪਿੰਡਾਂ 'ਚ?
ਤੇ ਖਾਸ ਕਰ ਬਈ ਪੁਲਿਸ ਦਾ ਬਹੁਤ ਵਧੀਆ ਪ੍ਰਬੰਧ ਹੈ
ਠੀਕ ਹੈ ਜੀ। ਪਿੰਡਾਂ 'ਚ ਕਿੰਨੀ ਕੁ ਲੋੜ ਆ ਮੇਲਿਆਂ ਦੀ, ਜਿਹੜੇ ਪਿੰਡਾਂ ਦੇ ਲੋਕਾਂ ਨੂੰ ਪਤਾ ਨਹੀਂ ਹਨਾ ਵੀ ਆਹ ਚੀਜ਼ਾਂ ਕਦੇ ਦੇਖੀਆਂ।
ਬਈ। ਇੱਥੇ ਜਿਵੇਂ ਹੁਣ ਆਹ ਕੁੜੀਆਂ ਸਾਰਾ ਕੰਮ ਚਲਾਈ ਬੈਠੀਆਂ, ਜਿਵੇਂ ਆਹ ਝੋਲੇ ਹੋ ਗਏ ਪੁਰਾਣੇ, ਇਹ ਬਾਈ ਜੀ ਆ ਕੇ ਗੁਰਪਿਆਰ ਭਲਾਈਆਂ ਵਾਲੇ ਤੋਂ।
ਹੂੰ। ਹਾਂ। ਹੋਰ ਬਾਈ ਕਿਵੇਂ ਲੱਗਿਆ ਮੇਲਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਹੈ ਕੰਮ?
ਜੇ ਹੁਣ ਵੋਟ ਆਮ ਆਦਮੀ ਨੂੰ ਪਾਉਣਗੇ ਜਿਨ੍ਹਾਂ ਨੇ ਇਹ ਮੇਲਾ ਕਰਾਇਆ।
ਵੋਟ ਦਾ ਪਊਗਾ ਫਰਕ? ਬੁੜੀਆਂ ਦੀ ਵੋਟ ਪਊਗੀ ਆਮ ਆਦਮੀ ਨੂੰ?
ਨਹੀਂ, ਬੁੜੀਆਂ ਨੂੰ ਤਾਂ ਆਪਦੇ ਮੇਲੇ ਦਾ ਹੁੰਦਾ ਬਾਈ, ਖਾ ਪੀ ਕੇ ਉਹ ਜਾਣਗੀਆਂ।
ਨਹੀਂ, ਖੁਸ਼ ਹੋ ਜਾਂਦੇ ਇਹਨਾਂ ਨਾਲ ਲੋਕ ਹਨਾ।
ਤੇ ਇਹਨਾਂ ਨੂੰ ਪਤਾ ਨਹੀਂ ਨਾ ਵੀ ਭਗਵੰਤ ਮਾਨ ਨੇ ਕਰਾਇਆ।
ਨਹੀਂ ਪਤਾ, ਭਗਵੰਤ ਮਾਨ ਨੇ ਫੋਟੋ ਬਹੁਤ ਲਾਈਆਂ ਖੰਭਿਆਂ ਤੇ, ਭਗਵੰਤ ਮਾਨ ਹੀ ਬੈਠਾ।
ਪਰ ਕੁੱਲ ਮਿਲਾ ਕੇ ਠੀਕ ਹੈ ਯਾਰ, ਬੁੜੀਆਂ ਇੰਜੋਇਮੈਂਟ ਹੋ ਜਾਂਦਾ ਜ਼ਿਆਦਾ।
ਹੂੰ
ਜਿਹੜੇ ਵੱਡੇ ਮੇਲੇ ਹੁੰਦੇ ਨਾ, ਉਹਤੇ ਭੀੜ ਭੜੱਕਾ ਹੁੰਦਾ, ਸ਼ਰਾਰਤੀ ਅਨਸਰ ਹੁੰਦੇ ਆ।
ਹੂੰ
ਇੱਥੇ ਉਹ ਕੰਮ ਨਹੀਂ, ਇੱਥੇ ਆਪ ਆਪਣੇ ਅੱਠ ਦਸ ਪਿੰਡਾਂ ਦੇ ਲੋਕ ਹੀ ਆ।
ਹੂੰ।
ਤੇ ਪੁਲਿਸ ਦਾ ਖਾਸ ਕਰ ਬਹੁਤ ਪ੍ਰਬੰਧ, ਸਖਤਾਈ ਬਹੁਤ ਹੈ, ਕੋਈ ਇੱਥੇ ਛੇੜਖਾਨੀ ਨਹੀਂ ਕਰਦਾ ਕੋਈ, ਬਹੁਤ ਵਧੀਆ ਸਿਸਟਮ ਚੱਲੀ ਜਾਂਦਾ ਆ।
ਠੀਕ ਹੈ ਜੀ ਬਾਈ।
ਸਕੂਲ ਵਾਲੇ ਬੱਚਿਆਂ ਦੇ ਕੰਪੀਟੀਸ਼ਨ ਆ, ਇਹ ਬਹੁਤ ਵਧੀਆ ਚੀਜ਼ ਆ।
ਹਾਂ, ਆ ਦੇਖੋ ਨਾਲ ਬਈ ਮੇਲੇ ਤੇ ਖੇਡਾਂ ਵੀ ਆ ਨਾ, ਜ਼ਿਲ੍ਹਾ ਪੱਧਰ ਦੀਆਂ ਖੇਡਾਂ, ਖੋ ਖੋ।
ਪੁਰਾਤਨ ਖੇਡਾਂ ਖੋ ਖੋ ਹੋ ਗਈ ਜਿਵੇਂ ਹਨਾ, ਇਹ ਖੇਡਾਂ ਵਧੀਆ, ਉਧਰ ਗਿੱਧੇ ਦੇ ਮੁਕਾਬਲੇ ਚੱਲ ਵਧੀਆ, ਸਾਰਾ ਵਧੀਆ ਸਿਸਟਮ ਆ ਕੁੱਲ ਮਿਲਾ ਕੇ।
ਹੂੰ ਹੂੰ।
ਬਾਕੀ ਜਿਵੇਂ ਆ ਸਟਾਲ ਆਪਾਂ ਲਾਈਏ ਚਾਰ ਦੀ, ਹੋਰ ਐ ਵੈਰਾਈਟੀਆਂ ਹੈਗੀਆਂ, ਕਿਸੇ ਭਰਾ ਨੇ ਲੈ ਕੇ ਜਾਣੀਆਂ ਉਹ ਵੀ ਵਧੀਆ।
ਹਾਂਜੀ।
ਜੇ ਇੱਥੋਂ ਹੁਣ ਵੇਖ ਕੇ ਕਈ ਕੁੜੀਆਂ ਸ਼ੌਂਕ ਪਊਗਾ ਬਈ ਅਸੀਂ ਵੀ ਘਰੇ ਕੁਛ ਬਣਾਈਏ।
ਹੂੰ, ਸਹੀ ਗੱਲ ਹੈ।
ਇਹਨਾਂ ਬੁੜੀਆਂ ਚ ਅੱਸੀ ਪਰਸੈਂਟ ਮੇਲੇ 'ਚ ਨਹੀਂ ਗਈਆਂ ਹੋਣੀਆਂ, ਕਿਸਾਨ ਮੇਲੇ 'ਚ ਕਹਿ ਦਿੰਦੀਆਂ ਵੀ ਬੰਦਿਆਂ ਦਾ ਮੇਲਾ ਉਹ ਤਾਂ, ਤੇ ਇੱਥੇ ਬੰਦੇ ਘੱਟ ਬੁੜੀਆਂ ਬਾਹਲੀਆਂ।
ਹੂੰ। ਬਾਕੀ ਜਿਵੇਂ ਖਾਣ ਪੀਣ ਦਾ ਸਮਾਨ ਜਿਹੜੇ ਵੇਚੀ ਜਾਂਦੇ ਆ, ਉਹਨਾਂ ਦਾ ਵੀ ਰੁਜ਼ਗਾਰ ਮਿਲਿਆ ਮਿਲਿਆ ਹਨਾ, ਬਣਿਆ ਰੁਜ਼ਗਾਰ।
ਹਾਂ ਬਾਈ, ਵਧੀਆ ਦਿਹਾੜੀ ਬਣਾ ਕੇ ਜਾਣਗੇ, ਉਤਸ਼ਾਹ ਵੱਧਦਾ।
ਚਾਰ ਪੈਸੇ ਆਉਣਗੇ। ਇਹਦਾ ਹੁਣ ਜਿਵੇਂ ਬਠਿੰਡੇ ਕਿਸਾਨ ਮੇਲਾ ਹੁੰਦਾ, ਉੱਡਾ ਪ੍ਰੋਗਰਾਮ ਹੀ ਕਰਿਆ ਪਿਆ।
ਹਾਂ।
ਮੈਂ ਵੀ ਪਹਿਲਾਂ ਆਇਆ ਨਹੀਂ, ਮੈਂ ਕਿਹਾ ਚੱਲ ਤੀਆਂ ਦਾ ਪ੍ਰੋਗਰਾਮ ਯਾਰ, ਇਕੱਲਾ ਨੱਚਣ ਟੱਪਣ ਹੋਊਗਾ ਤੇ ਇਹਦਾ ਵਧੀਆ ਨਹੀਂ, ਮੈਂ ਇਦੋਂ ਹੁੰਦਾ ਬੱਕਰੀਆਂ ਦੀ ਸਟਾਲ ਲਾ ਲੈਂਦਾ।
ਹੂੰ। <laughs> ਬੱਕਰੀਆਂ ਬਈ ਬੁੜੀਆਂ ਨੇ ਤਾਂ ਕੀ ਵੇਖਣੀਆਂ ਜੀ।
ਨਹੀਂ ਨਹੀਂ, ਬੁੜੀਆਂ ਬਾਹਲਾ ਵੇਂਦੀਆਂ, ਮੈਂ ਫੋਟੋਆਂ ਹੀ ਬੁੜੀਆਂ ਦੀਆਂ ਲਾਉਣੀਆਂ ਸੀ, ਬੱਕਰੀਆਂ ਚੱਕੀ ਬਈ।
ਤੇ ਜਿਹੜੀ ਆਪਾਂ ਜਿਹੜੀ ਚੂਰੀ ਟੇਸਟ ਕੀਤੀ ਸੀ ਆਪਾਂ, ਉਹਦੇ ਬਾਰੇ ਕਿਵੇਂ ਵਿਚਾਰ?
ਬਹੁਤ ਵਧੀਆ ਸੀ ਬਈ, ਦੇਸੀ ਚੂਰੀ ਦੇਸੀ ਘਿਓ ਦੀ, ਸੇਵੀਆਂ ਸੀ ਗੁੜ ਵਾਲੀਆਂ, ਉਹ ਵੀ ਬਹੁਤ ਵਧੀਆ ਸੀ। ਉਹ ਇੰਨਾ ਐ ਕੰਮ ਵਧੀਆ ਸੀ ਨਾ, ਪੈਸੇ ਨਹੀਂ ਲਏ ਉਹਨਾਂ ਨੇ ਬਾਈਆਂ ਨੇ, ਫਰੀ 'ਚ ਸੀਗਾ।
ਬਾਈ ਜੀ ਇੱਥੇ ਨਾ ਫ੍ਰੀ ਚ ਆ ਨਾ? ਠੀਕ ਹੈ ਜੀ। ਬਾਕੀ ਹੋਰ ਨਵਾਂ ਕੀ ਦੇਖਣ ਨੂੰ ਮਿਲਿਆ ਮੇਲੇ ਜਿਹੜਾ ਪਹਿਲੀ ਵਾਰ ਦੇਖਿਆ ਹੋਵੇ?
ਨਵਾਂ ਤਾਂ ਯਾਰ ਪ੍ਰਬੰਧ ਹੀ ਆ ਪੂਰਾ ਪੁਖਤਾ ਕੀਤਾ, ਤੇ ਜਿਵੇਂ ਸਕੂਲ ਵਾਲੇ ਜਵਾਕਾਂ ਦੇ ਮੁਕਾਬਲੇ ਹੋਈ ਜਾਂਦੇ, ਉਹ ਵਧੀਆ ਨਵੀਂ ਚੀਜ਼ ਆ।
ਹੂੰ। ਹਾਂ,
ਤੇ ਹੋਰ ਵੀ ਸਿਸਟਮ ਹੈਗਾ, ਮੈਂ ਤਾਂ ਹਜੇ ਸਾਰਾ ਮੇਲਾ ਦੇਖਿਆ ਨਹੀਂ ਮੀਂਹ ਕਰਕੇ।
ਮੀਂਹ ਆ ਗਿਆ ਹਨਾ। ਬਾਕੀ ਜਿਹੜਾ ਸਾਹਮਣੇ ਆਪਣੇ ਤੋਛਾ ਮਠਿਆਈ ਹੈ ਇਹ।
ਹਾਂ, ਕੱਲ ਨੂੰ ਰਿਵਿਊ ਹੁਣ ਆਪਣੇ ਵਾਲਿਆਂ ਨੇ ਫਾਜ਼ਿਲਕਾ ਦੀ ਮਠਿਆਈ ਖਾਧੀ ਨਹੀਂ, ਅਸੀਂ ਵੀ ਤਾਂ ਸਾਨੂੰ ਪਤਾ, ਸਾਡੇ ਅਫਸਰ ਕਈ ਵਾਰੀ ਕਹਿੰਦੇ ਯਾਰ ਤੁਹਾਡੇ ਫਾਜ਼ਿਲਕਾ ਦੀ ਤੋਸ਼ਾ ਮਿਲਦਾ ਤੇ ਕੋਟਕਪੂਰੇ ਢੋਡਾ ਮਿਲਦਾ, ਉਹ ਲੈ ਕੇ ਆਓ ਜੇ, ਪੈਸੇ ਲੈ ਜਾਓ ਜੇ।
ਹਾਂ, ਆਪਾਂ ਲੈ ਕੇ ਆਏ ਸੀ ਇੱਕ ਵਾਰੀ। ਹੂੰ।
ਬਹੁਤ ਉਸਤਾਦ ਖੁਸ਼ ਕੀਤੇ ਸੀ ਢੋਡਾ ਖਵਾ ਖਵਾ।
ਇਹ ਹੁਣ ਵੇਖ ਨਹੀਂ ਰਿਹਾ ਬਾਈ ਦਾ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਤੋਸ਼ਾ ਕੀ ਆ ਨਾ।
ਉਹਨਾਂ ਨੂੰ ਤਾਂ ਆਇਆ ਬਈ ਗੁਲਾਬ ਜਾਮਣਾ ਇਹ, ਪਰ ਇਹ ਕੱਲੀ ਇੰਡੀਆ ਦੇ ਵਿੱਚ ਇਹ ਕੱਲੀ ਫਾਜ਼ਿਲਕਾ 'ਚ ਹੀ ਬਣਦੀ ਹੈ।
ਇਹ ਫ੍ਰੀ ਚ ਟੇਸਟ ਕਰਾਉਣਾ ਚਾਹੀਦਾ। ਹੂੰ
ਜਿਹੜਾ ਇਹਨਾਂ ਕੋਲੇ ਇਹਨੂੰ ਸਹੀ ਬਣਦੀ ਹੈ, ਬਣਾਉਣ ਦਾ ਤਰੀਕਾ ਜਿਹੜਾ ਫੇਮਸ ਹੋਇਆ ਉਹ ਫਾਜ਼ਿਲਕਾ ਦਾ ਹੀ ਆ ਬਈ।
ਹੂੰ।
ਸਾਡੇ ਨਾਲ ਮੁੰਡੇ ਵਾਹਵਾ ਹੁੰਦੀ ਟ੍ਰੇਨਿੰਗ ਤੇ, ਉਹ ਲੈ ਆਉਂਦੇ ਸੀਗੇ, ਮੈਂ ਵੀ ਇੱਕ ਦੋ ਵਾਰੀ ਖਾਧਾ, ਬਾਹਲਾ ਤਾਂ ਨਹੀਂ ਖਾਧਾ, ਪਰ ਟੇਸਟ
ਇਹ ਟੇਸਟ ਕਰਵਾਉਣਾ ਚਾਹੀਦਾ ਲੋਕਾਂ ਨੂੰ ਫ੍ਰੀ ਚ ਹਨਾ, ਫੇਰ ਹੀ ਵਿਕੂਗਾ।
ਮਹਿੰਗਾ ਵਾਲਾ ਬਾਈ, ਟੇਸਟ ਟੇਸਟ 'ਚ ਹੀ ਇਹਦਾ ਕੂੜਾ ਕਰਾ ਜਾਣਗੇ।
ਗਾਹਕ ਤਾਂ ਆਏ ਆ ਬਾਈ ਕੋਲੇ, ਹੋ ਸਕਦਾ ਬਾਈ ਵਿਕ ਜੇ ਹਨਾ।
ਨਹੀਂ, ਮੈਂ ਵੀ ਲੈ ਕੇ ਜਾਊਂਗਾ ਬਾਈ ਕਿਲੋ, ਆਪਾਂ ਬਈ ਸਾਰਿਆਂ ਤੋਂ ਕਿਲੋ ਕਿਲੋ ਚੀਜ਼ ਖਰੀਦਾਂਗੇ।
ਲੈ ਕੇ ਜਾਓਗੇ ਜੀ?
ਮੈਂ ਨਾ ਬੜਾਵਾ ਦੇਊਂਗਾ, ਚਾਰ ਪੰਜ ਹਜ਼ਾਰ ਰੁਪਈਆ ਹੈਗਾ ਅੱਜ ਆਪਣੇ ਕੋਲ।
ਸ਼ਾਪਿੰਗ ਕਰਨੀ ਹੈ।
ਹਾਂ,
ਠੀਕ ਹੈ ਜੀ।
ਆਹ ਝੋਲਾ ਦੇਖੋ ਜੀ, ਤੁਹਾਨੂੰ ਦਿਖਾ ਦਿੰਦਾ।
ਆਇਓ ਬਈ, ਗੁਰਮੁਖੀ ਵਾਲਾ ਝੋਲਾ ਦਿਖਾਉਣਾ ਜੀ। ਜੇ ਕਿਸੇ ਨੇ ਲੈਣਾ ਹੋਵੇ ਤਾਂ ਤੁਸੀਂ ਕਮੈਂਟ 'ਚ ਆਪਦਾ ਨੰਬਰ ਦੇ ਦਿਓ, ਆਰਡਰ ਕਰ ਸਕਦੇ ਹੋ।
ਲਿਫਾਫੇ ਤੇ ਆਗੋ ਬਈ। ਅੱਲਾ ਕਹਿੰਦਾ ਪੁਲਿਸ ਰਿਸ਼ਵਤ ਆ, ਬੇਈਮਾਨ ਮਹਿਕਮਾ ਸਭ ਨੂੰ ਬੇਈਮਾਨ, ਹਰੇਕ ਘਰੇ ਬੇਈਮਾਨ ਬੈਠਾ।
ਹਾਂ ਪੁਲ।
ਜਦੋਂ ਲਿਫਾਫੇ ਲਿਆਉਣੇ ਆਪਾਂ ਤੇ ਘਰੇ ਲਾ ਕੇ ਜਾਂਦਾ, ਅੱਗ ਲਾ ਦਿੰਦੇ ਜਾਂ ਸੱਟ ਦਿੰਦੇ ਨਾਲੀਆਂ ਦੇ ਵਿੱਚ।
ਹੂੰ। ਹਾਂਜੀ।
ਆਹ ਚੀਜ਼ ਵਰਤੋ ਸਬਜ਼ੀ ਵਾਸਤੇ, ਸਮਾਨ ਵਾਸਤੇ, ਨਾਲੇ ਸੋਹਣਾ ਲੱਗਦਾ ਵੀ ਪਾਇਆ,
ਬਾਕੀ ਬਈ ਪਲਾਸਟਿਕ ਹਨਾ, ਜਿਵੇਂ ਸਰਕਾਰ ਵੀ ਬੰਦ ਕਰਦੀ ਹੈ।
ਘੈਂਟ ਲੱਗਦਾ ਹੀ ਆ, ਬਹੁਤ ਘੈਂਟ ਲੱਗਦਾ। ਆਹ ਪੁਰਾਣਾ ਪੰਜਾਬ ਆ ਇੱਧਰ,
ਹਾਂ
ਇੱਧਰ ਊੜਾ ਵਾਲਾ ਈੜੀ ਫੱਸਾ, ਹਾ ਕੱਖਾ ਕੱਖਾ।
ਬਾਈ, ਤੁਸੀਂ ਘਰਦਿਆਂ ਨੂੰ ਨੀ ਲੈ ਕੇ ਆਏ ਫਿਰ?
ਨਹੀਂ ਬਈ, ਮੈਂ ਬਠਿੰਡੇ ਹੀ ਆਇਆ ਸੀਗਾ ਸਿੱਧਾ ਹੀ।
ਘਰਦਿਆਂ ਨੂੰ ਵੀ ਮੇਲਾ ਦਿਖਾਉਣਾ ਚਾਹੀਦਾ।
ਹਾਂ, ਅੱਜ ਸ਼ਾਮ ਨੂੰ ਵੇਹਣੇ ਜੇ ਮੀਂਹ ਨਾ ਆਇਆ ਬਈ।
ਠੀਕ ਹੈ ਜੀ।
ਬਹੁਤ ਵਧੀਆ ਝੋਲੇ ਆ ਬਈ, ਚੁੰਨੀਆਂ ਬਹੁਤ ਸੋਹਣੀਆਂ, ਮੈਂ ਲੈ ਕੇ ਗਿਆ ਆ ਚੁੰਨੀ ਬਹੁਤ ਸੋਹਣੀ ਆ।
ਹਾਂ, ਮੈਂ ਤਾਂ ਆਖਿਆ ਐ ਕਹੇਗਾ ਲੈ ਕੇ ਵਿਖਾਉਣਾ।
ਆਹ ਵੇਖੋ ਜੀ, ਇਹ ਭੈਣਾਂ ਵਾਸਤੇ ਜੀ, ਪਿਓਰ ਟੈਰੀਕਾਟ ਆ ਜੀ
ਖੋਲ ਕੇ ਦਿਖਾ ਆਪਣੇ। ਭਰਜਾਈ ਖੁਸ਼ ਹੋ ਗਈ ਸੀ ਚੁੰਨੀ ਵੇਖ ਕੇ।
ਪੂਰੀ ਬਈ, ਸੋਹਣੀ ਬਾਹਲਾ, ਰੰਗ ਹੀ ਬਾਹਲਾ ਸੋਹਣਾ।
ਸਰੋਂ ਫੁੱਲਾ।
ਉਸ ਦਿਨ ਸਾਰਾ ਦਿਨ ਸੋਹਣੀ ਲੱਗੀ ਗਈ ਮੈਨੂੰ ਆਦੀ ਘਰ ਵਾਲੀ ਜਿੱਦਣ ਆਹ ਚੁੰਨੀ ਲਈ ਸੀ। ਇਹਦੇ ਨਾਲ ਗੋਟਾ ਗਾਟਾ ਬਹੁਤ ਵਧੀਆ ਦਿੱਤਾ ਵੇ, ਬਹੁਤ ਵਧੀਆ ਚੀਜ਼ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਨਾਲੇ ਊੜਾ ਆੜਾ।
ਬਾਕੀ ਇੱਥੇ ਬੀਬੀਆਂ ਭੈਣਾਂ ਦੀ ਬਹੁਤ ਸ਼ਮੂਲੀਅਤ ਆ ਮੇਲੇ 'ਚ ਹਨਾ।
ਹਾਂਜੀ ਹਾਂਜੀ,
ਇਹ ਵਧੀਆ ਚੀਜ਼ ਆ ਪਿੰਡ 'ਚ ਇੱਕ ਵਧੀਆ ਲੋਕਾਂ ਨੂੰ ਦੇਖਣ ਨੂੰ।
ਇਹ ਵਿਚਾਰਾ ਮਾਹੌਲ ਹੁੰਦਾ ਬਈ, ਘਰੇ ਤੜੀਆਂ ਹੁੰਦੀਆਂ ਹਨਾ, ਕੰਮ ਕਰ ਕਰਕੇ ਕਰ ਕਰਕੇ ਅੱਜ ਇੱਥੇ ਬਹੁਤ ਮੰਨ ਲਾ ਖੁੱਲ ਕੇ ਇੰਜੋਇਮੈਂਟ ਹੀ ਹੋ ਜਾਂਦਾ ਯਾਰ।
ਹੂੰ। ਪਕੌੜੇ ਪਕੂੜੇ ਖਾਣਗੇ, ਚਾਹ ਪੀਣ।
ਜਿਹੜੇ ਜ਼ਿਮੀਂਦਾਰ ਨਹੀਂ ਅੰਦਰ ਬਾਹਰ ਜਾ ਸਕਦੇ ਹਨਾ, ਆਪਣੇ ਕੰਮ ਹੀ ਇਹਨਾਂ ਦਾ ਪਸ਼ੂਆਂ ਦਾ ਹੱਥ ਹੀ ਪਏ ਹੁੰਦੇ ਆ।
ਹੂੰ।
ਹੁਣ ਚਾਰ ਵਜੇ ਤੋਂ ਬਾਅਦ ਇਹਨਾਂ ਨੂੰ ਫਿਕਰ ਪੈ ਜਾਊਗਾ ਪਸ਼ੂਆਂ ਦਾ ਹਨਾ।
ਹੂੰ।
ਤੇ ਇਹ ਬਾ ਕੋਸ਼ਿਸ਼ ਬਹੁਤ ਵਧੀਆ ਯਾਰ, ਇਹਨਾਂ ਨੂੰ ਵੀ ਬਿਮਾਰੀਆਂ ਸ਼ਮਾਰੀਆਂ ਘੱਟ ਲੱਗਣੀਆਂ। ਅੱਜ ਤੋਰਾ ਫੇਰਾ ਹੋ ਗਿਆ, ਖੁਸ਼ ਹੋ ਗਿਆ। ਜਦੋਂ ਮਨ ਖੁਸ਼ ਹੋ ਜਾਂਦਾ ਉਦੋਂ ਬਈ ਸਾਰਾ ਕੁਛ ਹੀ ਆ। ਅੱਜ ਘਰੇ ਜਾ ਕੇ ਲੜਦੀਆਂ ਨਹੀਂ, ਜਿਹੜੀ ਚੀਜ਼ ਘਰ ਵਾਲਾ ਆਖੂ ਉਹੀ ਬਣਾ ਕੇ ਖਵਾਉਣੀਆਂ ਇਹ
ਬਈ ਹੁਣ ਦੂਜੀਆਂ ਪਾਰਟੀਆਂ ਨੂੰ ਇਹ ਜੇ ਮੇਲੇ ਕਰਾਉਣੇ ਪਿਆ ਕਰਨਗੇ ਹਨਾ, ਗੱਲਾਂ ਨਾਲ ਨਹੀਂ ਹੁਣ ਵੋਟਾਂ ਮਿਲਣੀਆਂ ਹਨਾ, ਕਾਂਗਰਸ ਤੇ ਅਕਾਲੀ ਦਲ ਨੂੰ ਦੂਜਿਆਂ ਨੂੰ।
ਕਰਾਉਣੇ ਬਈ। ਨਾ ਨਾ ਬਈ, ਇਹ ਤਾਂ ਖੇਡਾਂ ਹੋਊਗਾ, ਖੇਡਾਂ ਦਾ ਤਾਂ ਜਮਾਂ ਹੀ ਕੰਮ ਠੱਪ ਹੀ ਹੋਇਆ ਪਿਆ।
ਹੂੰ।
ਮੇਲੇ ਮੂਲੇ ਕਬੱਡੀ ਇਹ ਗੋਲੀਆਂ ਮਾਰ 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 ਤੇ ਤੇ ਬਾਕੀ ਜਿਹੜਾ ਸਿਸਟਮ ਹੈਗਾ ਤੇ ਇਹ ਤਾਂ ਕਰਾਉਣੇ ਚਾਹੀਦੇ ਯਾਰ।
ਹੂੰ।
ਸੱਭਿਆਚਾਰਕ ਪ੍ਰੋਗਰਾਮ ਹੋ ਗਏ ਆਪਣੇ, ਗੱਤਕੇ ਦਾ ਹੋ ਗਿਆ ਕੋਈ ਸਿਸਟਮ, ਉਹਦਾ ਗੱਤਕਾ ਹੋਵੇ ਤੇ ਪਿੰਡ ਪਿੰਡ ਉਹਦੇ ਅਖਾੜੇ ਵੀ ਖੁੱਲਣੇ ਚਾਹੀਦੇ ਆ।
ਹੂੰ। ਜਿਹੜੀਆਂ ਰਵਾਇਤੀ ਖੇਡਾਂ ਆਪਣੀਆਂ ਹਨਾ, ਉਹਨਾਂ ਤੋਂ ਲੋਕ ਦੂਰ ਜਾ
ਹਾਂ, ਉਹਨਾਂ ਦੇ ਕੋਚ ਰੱਖਣੇ ਪੈਂਦੇ ਆ, ਉਹ 'ਚ ਰੱਖਣਾ ਚਾਹੀਦਾ ਕੋਚ।
ਹੂੰ। ਠੀਕ ਹੈ ਜੀ। ਬਹੁਤ ਸੋਹਣਾ ਬਈ ਮੇਲਾ, ਬਾਕੀ ਦਿਖਾਵਾਂਗੇ ਤੁਹਾਨੂੰ ਬਾਹਰ ਜਾ ਕੇ ਵੀ ਹਨਾ। ਬਈ ਆਪਾਂ ਨੂੰ ਜਾਣਨ ਵਾਲੇ ਲੋਕ ਮਿਲੇ ਕੋਈ ਇੱਥੇ ਆਡੀਅੰਸ?
ਬਹੁਤ ਮਿਲੀ ਆ ਬਈ, ਮੇਰੇ ਤਾਂ ਬਾਹਲੀ ਫੈਨ ਫੋਲੋਇੰਗ ਆ ਇੱਥੇ, ਮੇਰੇ ਪਿੰਡਾਂ ਦੇ ਨਾ ਸਾਰੇ।
ਠੀਕ। ਬਾਕੀ ਪੁਲਿਸ ਮੁਲਾਜ਼ਮ ਤੁਹਾਡਾ ਮਹਿਕਮਾ ਹਨਾ ਇੱਥੇ।
ਮਹਿਕਮਾ ਨਹੀਂ ਆਪਾਂ ਨੂੰ ਜਾਣਦਾ ਕੋਈ, ਇਹਨਾਂ ਨਾਲ ਘੱਟ ਆਪਣੀ ਉਹ ਆ ਜਾਣ ਪਛਾਣ।
ਅੱਛਾ ਜੀ,
ਰੱਖਦੀ ਬਾਈ ਬਣ ਕੇ ਕੁਰਸੀ।
ਠੀਕ ਆ ਬਾਈ। ਹੋਰ ਜੀ ਡਿਪਟੀ? ਮੇਲਾ ਬਾਈ ਬਹੁਤ ਭਰਿਆ ਹਨਾ, ਸਮਾਨ ਸਾਰਾ ਪਿਆ।
ਗੁਰਚਰਨ ਸਿੰਘ ਬਰਾੜ ਆ ਗਏ ਜੀ।
ਹੋਰ ਬਾਈ
ਕੀ ਹਾਲ ਆ? ਠੀਕ ਹੈ ਪਰਿਵਾਰ?
ਕਿੰਨਾ ਸਮਾਂ ਬਾਈ ਇੱਥੇ ਰਹੋਗੇ ਹੁਣ ਤੁਸੀਂ?
ਘੰਟਾ ਦੋ ਘੰਟੇ ਬਈ, ਪਹਿਲਾਂ ਫਾਰਮ ਜਾਣਾ ਯਾਰ ਆਪਾਂ।
ਲਾਈਵ ਵੀ ਕਰੋ। ਅਫਸਾਨਾ ਖਾਨ ਵੀ ਆ ਰਹੀ ਅੱਜ ਲਾਈਵ।
ਨਹੀਂ, ਉਹਨਾਂ ਦਾ ਨਹੀਂ ਆਪਾਂ ਨੂੰ ਬਈ, ਕਲਾ ਕੂਲਾਕਾਰਾਂ ਦਾ ਨਹੀਂ ਸ਼ੌਂਕ ਆ ਆਪਾਂ ਨੂੰ, ਤਾਂ ਆਹ ਚੀਜ਼ਾਂ ਦੇਖਣ ਦਾ ਸ਼ੌਂਕ ਆ ਯਾਰ।
ਕੱਲ ਨੂੰ ਕੰਵਰ ਗਰੇਵਾਲ, ਕੱਲ ਨੂੰ ਕੰਵਰ ਗਰੇਵਾਲ ਆ ਰਹੇ ਆ
ਨਹੀਂ, ਇਹਦਾ ਨਹੀਂ ਆਪਾਂ ਨੂੰ ਬਈ, ਕਲਾਕਾਰਾਂ ਪਿੱਛੇ ਨਹੀਂ ਆਪਾਂ ਨਾ ਕਿਤੇ ਫੋਟੋ ਖਿਚਾਈ ਆ।
ਬਈ। ਇੱਥੇ ਨਾਰ ਬੱਕਰੀਆਂ ਨੂੰ ਬੁਲਾਉਣਾ ਚਾਹੀਦਾ ਸੀ ਇਹਨੂੰ,
ਚਾਹੀਦਾ ਬਈ, ਅੱਧਿਆਂ ਨਾਲ ਤਾਂ ਚੰਗਾ ਹੀ ਗਾਉਂਦਾ ਉਹ, ਅਫਸਾਨਾ ਅਫਸੂਨਾ ਨਾਲ ਤਾਂ ਚੰਗਾ ਗਾ ਦੂਗਾ।
ਚਾਦਰਾ ਲਵਾਉਂਦੇ ਉਹਦੇ। ਹਾਂਜੀ, ਇਹ ਮੇਲਾ ਲੱਗਿਆ ਜੀ ਬਠਿੰਡਾ ਮੁਕਤਸਰ ਰੋਡ ਤੇ ਆ, ਪਿੰਡ ਭਲਾਈਆਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤੇ ਤੀਆਂ ਦਾ ਮੇਲਾ ਹੈਗਾ, ਭਗਵੰਤ ਮਾਨ ਸਰਕਾਰ ਵੱਲੋਂ ਲਾਇਆ ਗਿਆ।
ਲਿਆਵਾਂ ਮੈਂ ਯਾਰ।
ਤਿੰਨ ਦਿਨਾਂ ਦਾ ਮੇਲਾ ਜੀ ਇਹ, ਤੇ ਇੱਥੇ ਬਹੁਤ ਜ਼ਿਆਦਾ ਪ੍ਰਦਰਸ਼ਨੀ ਆ ਹਨਾ, ਕਾਫੀ ਕੁਝ ਹੈਗਾ ਦੇਖਣ ਨੂੰ। ਇਹਦਾ ਪੰਜ ਸੌ ਹੀ ਸ਼ਾਇਦ, ਇਹ ਤਿੰਨ ਸੌ ਦਾ, ਜਿਹੜਾ ਕਢਾਈ ਵਾਲਾ ਉਹ ਪੰਜ ਸੌ ਦਾ। ਹਾਂਜੀ, ਇਹ ਆਪਣੇ ਅਚਾਰ ਆ ਜੀ, ਝਾੜ ਕਰੇਲੇ ਦਾ, ਚਿੱਬੜਾਂ ਦਾ, ਲਸਣ, ਡੇਲਾ, ਅੰਬ।
ਇਹ ਬੀਜ ਆ ਸਬਜ਼ੀਆਂ ਦੇ ਜੀ, ਵੀਹ ਵੀਹ ਰੁਪਏ ਦਾ ਪੈਕਟ ਆ ਜੀ। ਮੂਲੀ, ਗਾਜਰ, ਹਾਂ ਸਾਰੇ ਬੀਜ ਆ ਜੀ ਬੀਜਣ ਵਾਲੇ। ਹਾਂਜੀ, ਮੇਲਾ ਕਿਵੇਂ ਲੱਗਿਆ ਜੀ? ਲਾਈਵ ਚੱਲ ਰਿਹਾ ਤੁਹਾਨੂੰ ਹੈ।
ਬਹੁਤ ਵਧੀਆ ਮਿਲਿਆ, ਬਹੁਤ ਵਧੀਆ।
ਕੀ ਕੁਛ ਨਵਾਂ ਦੇਖਣ ਨੂੰ ਮਿਲਿਆ?
ਨਵਾਂ ਦੇਖਣ ਨੂੰ ਬਹੁਤ ਕੁਛ ਨਵਾਂ ਹੈ। ਪਹਿਲੀ ਗੱਲ ਤਾਂ ਪਿੰਡ 'ਚ ਐਡਾ ਵੱਡਾ ਪ੍ਰੋਗਰਾਮ ਹੋਣਾ ਹੀ ਆਪਦੇ ਆਪ 'ਚ ਬਹੁਤ ਵੱਡੀ ਗੱਲ ਹੈ ਤੇ ਦੂਰ ਦੂਰ ਤੋਂ ਜਿਹੜੇ ਲੋਕ ਆਏ ਹੋਏ ਆ, ਵੱਖਰੀਆਂ ਵੱਖਰੀਆਂ ਸਟਾਲਾਂ ਲੱਗੀਆਂ ਹੋਈਆਂ ਤੇ ਹਰ ਇੱਕ ਇਨਸਾਨ ਦੀ, ਹਰ ਇੱਕ ਬੰਦੇ ਦੀ ਹਰ ਇੱਕ ਨਵੀਂ ਸਟਾਲ ਹੈ।
ਹੂੰ ਦੀਪਾ, ਸਕੂਟਰੀ ਚੋਂ ਮੈਂ ਕੱਢ ਕੇ ਲਈ।
ਕੁਛ ਸਟਾਲਾਂ, ਕੁਛ ਕੰਮ ਇੱਦਾਂ ਦਾ ਜੋ ਅੱਜ ਨਹੀਂ ਦੇਖਣ ਨੂੰ ਮਿਲਿਆ, ਜਿਵੇਂ ਪੁਰਾਣੀਆਂ ਪੁਰਾਤਨ ਚੀਜ਼ਾਂ ਹੋ ਗਈਆਂ ਜਾਂ ਕਹਿ ਲਓ ਹੋਰ ਹੀ ਇੱਦਾਂ ਖਾਣ ਦੀਆਂ ਚੀਜ਼ਾਂ ਜਿਹੜੀਆਂ ਨਵੀਂ ਵਰਾਇਟੀ ਇੱਥੇ ਪਤਾ ਲੱਗੀ ਸਾਨੂੰ।
ਹੂੰ ਠੀਕ ਹੈ ਜੀ। ਡੱਬਾ ਕਿੱਥੇ ਰੱਖਤਾ ਪੈਸਾ?
ਚੱਲਦਾ ਨਹੀਂ ਸਟੈਂਡ ਥੱਲੇ ਪਿਆ ਹੋਊਗਾ।
ਵਿਕਿਆ ਨਹੀਂ ਕੁਛ ਵੀ ਫਿਰ ਤਾਂ।
ਨਾ। ਹਾਂਜੀ, ਤੁਹਾਨੂੰ ਮੇਲਾ ਕਿਵੇਂ ਲੱਗਿਆ ਜੀ? ਕਿੱਥੋਂ ਆਏ ਆਪਾਂ?
ਅਸੀਂ ਤਲਵੰਡੀ ਭਾਈ ਤੋਂ ਆਏ ਜੀ।
ਇਹ ਕਿੱਥੇ ਰਹਿ ਗਏ ਜੀ?
ਇਹ ਤਲਵੰਡੀ ਭਾਈ ਕੋਲੇ
ਠੀਕ ਹੈ ਜੀ। ਤੇ ਕੀ ਕੁਛ ਲੈ ਕੇ ਆਏ ਹੋ ਤੁਸੀਂ?
ਅਸੀਂ ਲੈ ਕੇ ਆਏ ਹੱਥੀਂ ਬਣਾਏ, ਮਤਲਬ ਕਿ ਝੋਲੇ, ਵਿਰਾਸਤੀ ਝੋਲੇ, ਦੁਪੱਟੇ, ਲੋਈਆਂ।
ਉਹ ਕੁੜੀ ਕਲਾਸ ਪਹਿਲਾਂ ਸੀ ਮੇਰੀ। ਹਾਂਜੀ, ਮਾਈਕ।
ਹਾਂਜੀ।
ਹਾਂਜੀ, ਦਿਖਾਓਗੇ ਇੱਧਰ ਆ ਕੇ ਕੁਛ?
ਹਾਂਜੀ। ਆਹ ਦੇਖੋ ਪਹਿਲਾਂ
ਚਾਬੀ ਦਿਓ।
ਹਾਂਜੀ
ਪੇਂਟ ਕੀਤੇ ਹੋਏ ਆ, ਆਹ ਦੁਪੱਟੇ ਪੇਂਟ ਕੀਤੇ ਆ ਹੱਥੀਂ।
ਹਾਂਜੀ, ਚਾਬੀ ਉੱਥੇ ਹੀ ਹੋਊਗੀ। ਆਹ ਹਾਂਜੀ, ਆਹ ਸੇ ਹੈਗੇ ਆ। ਇੱਕ ਮਿੰਟ ਮਾਈਕ ਲਾ ਲਈਏ ਦੋਸਤੋ, ਵੇਟ ਕਰਿਓ ਜੀ, ਮਾਈਕ ਲਾ ਲਈਏ ਆਪਾਂ, ਕਿਉਂਕਿ ਜ਼ਿਆਦਾ ਸ਼ੋਰ ਕਰਕੇ ਨਾ ਜਿਹੜੀ ਆਵਾਜ਼ ਆ ਉਹ ਸਹੀ ਨਹੀਂ ਆਉਂਦੀ। ਓਏ ਲੀਡ ਵੀ ਦੇ ਲੀਡ।
ਬਾਹਰ ਵੀ ਆ।
ਤੁਹਾਨੂੰ ਸਮਾਨ ਦਿਖਾਉਣਾ ਜੀ ਸਾਰਾ ਡਿਟੇਲ ਨਾਲ। ਹੁਣ ਆਪਣੇ ਸਟਾਲ ਵਾਲੇ ਬੰਦੇ ਆ ਚੁੱਕੇ ਆ ਤੇ ਆਪਾਂ ਹੁਣ ਫ੍ਰੀ ਆ। ਰਮਨ ਜੀ ਪਹੁੰਚ ਚੁੱਕੇ ਆ।
ਮੈਂ ਜਾਣਾ ਨਾ ਨਾ
Thank you Raman ji. ਹਾਂ ਨਹੀਂ, ਹੁਣ ਮੇਲਾ ਭਖੂਗਾ, ਹੁਣ ਘੰਟਾ ਲਾਓ ਡਿਊਟੀ।
ਪਲੀਜ਼।
ਆ ਸੈਟਿੰਗ ਕਰੋ ਸਮਾਨ ਦੀ।
ਆਹ ਕੀ ਚੀਜ਼ ਆ ਜੀ?
ਇਹ ਸ਼ਲਗਮ ਦਾ ਬੀਜ ਤੇ ਕਰਦੇ। ਲਾਈਵ ਚੱਲੀ ਜਾਂਦਾ ਬਾਈ ਜੀ। ਲਾਈਵ ਦੇ ਵਿੱਚ ਆਪਾਂ ਨੂੰ ਤੋਸ਼ਾ ਟੇਸਟ ਕਰਾਉਣਗੇ।
ਨਹੀਂ ਬਈ, ਮਾੜਾ ਇਹ ਸਰੀਰ ਵਾਸਤੇ ਮਾੜਾ ਇਹ।
ਆ ਦੇ ਹੈ, ਇਹ ਕਿਵੇਂ ਲੱਗਿਆ ਜੀ ਤੁਹਾਨੂੰ?
ਮਾੜੇ ਵਾਲੇ ਬੰਦੇ ਪੂਰਾ ਕਿਲੋ ਲਈ
ਹਾਂ,
ਇਹ ਸੁੱਕੀਆਂ ਗੁਲਾਬ ਜਾਮਣਾ ਹੀ ਆ ਯਾਰ।
ਫਿਰਦੇ ਆ।
ਆਹ ਦੇਖੋ ਬਾਈ ਨੇ ਲੈ ਕੇ ਆਏ ਆ। ਬਾਈ ਦਿਖਾਇਓ ਦਰਸ਼ਕਾਂ ਨੂੰ ਕਿਹ ਜਿਹਾ ਹੁੰਦਾ, ਵਿਜ਼ੂਅਲੀ ਦਿਖਾ ਦਿਓ।
ਵੀਹ ਰੁਪਏ
ਲਓ ਜੀ, ਖਾਓ ਜੀ।
ਦਿਖਾ ਦੇ, ਆਈਂ ਦਿਖਾ ਦੇ, ਕੋਈ ਨਹੀਂ।
ਜੀ ਤੋਸ਼ਾ ਪਾਕ ਪਟਨ ਦਾ ਤੋਸ਼ਾ ਹੈ,
ਆਹ ਦੇਖੋ ਭਾਈ, ਅੱਛਾ ਆਈ ਆ।
ਆ ਪਾਰਟੀ ਕਰੀ ਜਾਂਦੇ ਸੀ ਬਾਈ, ਤੁਸੀਂ ਉੱਤੇ ਹੀ ਆ ਗਏ ਟਾਈਮ
ਫਾਜ਼ਿਲਕੇ ਦੀ ਸਵੀਟ ਹੋੜਸ਼ ਹੈ।
ਆ ਲੈ
ਆ ਦੋ
ਤੇ।
ਲਓ, ਲੈ ਲਓ, ਲੈ ਲਓ।
ਲੈ ਲਓ, ਲੈ ਲਓ।
ਐਵਰੇਜ ਤਾਂ ਇਹ
ਇਹ ਇਹਨਾਂ ਦਾ।
ਹਾਂਜੀ ਬਾਈ, ਠੀਕ ਹੋ?
ਕਿਹਾ ਟਾਈਮ ਤੇ ਆਏ ਹੋ।
ਮੇਲਾ ਕਿਵੇਂ ਲੱਗ ਰਿਹਾ ਆਪਣਾ?
ਵਾਹ ਜੀ ਵਾਹ, ਵਾਹ ਜੀ ਵਾਹ। ਆ ਤੋਸ਼ਾ ਲਓ ਜੀ
ਬਹੁਤ ਵਧੀਆ।
ਐਵੇਂ ਨਾ
ਅਮਰਿੰਦਰ ਜੀ,
ਹੂੰ। ਲੈ ਆਇਓ
ਚੱਕ ਲੈ ਲਾ
ਇਹ ਰਾਜਵੀਰ ਲਿਆ।
ਬਾਈ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਖਾਣ ਦੀ ਕਰੋ, ਲਿਆਓ ਕੋਈ ਹੋਵੇ।
ਬਹੁਤ ਟੇਸਟ ਹੈ।
ਤੇ ਬਾਈ ਹੈ ਹੀ ਇਹ ਫੇਵਰੇਟ ਚੀਜ਼ ਹੈ ਫਾਜ਼ਿਲਕਾ ਦਾ ਹੈ।
ਹਟਾ ਇਹਨੂੰ, ਬੰਦ ਕਰ ਦੇ। ਜਿਹੜਾ ਮੇਲਾ ਬਾਈ ਜੀ ਕਰਵਾ ਰਹੇ ਆ, ਸਾਰਾ ਕਰਤਾ ਧਰਤਾ ਬਾਈ ਜਸਪ੍ਰੀਤ ਸਿੰਘ ਜੀ, ਉਹੀ ਗੋਭੀ ਵਾਲੇ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਮੀ
ਇਹ ਬਈ ਕਰਤਾ ਧਰਤਾ ਯੂਨੀਅਨ ਦਾ ਇੱਥੇ
ਅੱਛਾ ਜੀ।
ਸਾਰਾ ਪ੍ਰਬੰਧ ਇਹਦੇ ਅੰਡਰ ਹੈ। ਇਹ ਖੂਫੀਆ ਸੀਆਈਡੀ ਆ।
ਬਾਈ ਜੀ ਇੰਨਾ ਇੰਨਾ ਕੁਝ ਹੈਂਡਲ ਕਿਵੇਂ ਕਰਦੇ ਹੋ? ਗੋਭੀ ਵੀ ਲਾਈ ਬੈਠੇ ਹੋ, ਬਾਕੀ ਕਵਿਤਾਵਾਂ ਵੀ ਲਿਖਦੇ ਹੋ, ਮੇਲਾ ਵੀ ਕਰਵਾ ਰਹੇ ਹੋ।
ਜਿਹੜਾ ਗੋਭੀ ਹੈ ਉਹ ਸਾਡਾ ਪਿਤਾ ਪੁਰਖੀ ਜਿਹੜਾ ਕਿੱਤਾ ਖੇਤੀਬਾੜੀ,
ਮਾਈਕ ਦੂਜਾ ਮੈਂ।
ਉਹ ਅਸੀਂ ਉਧਰ ਸੇਵਾਵਾਂ ਨਿਭਾਉਂਦੇ ਆ। ਸੋ ਹੁਣ ਇੱਧਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਡਾਇਰੈਕਟਰ ਸਾਹਿਬਾਨ ਨੇ ਜਿਹੜੇ ਸਰਦਾਰ ਕੁਲਵਿੰਦਰ ਸਿੰਘ ਭੁੱਲਰ,
ਉੱਚੀ ਬੋਲੇ ਬਈ ਮਾੜਾ।
ਹੂੰ
ਯੁਵਕ ਸੇਵਾਵਾਂ ਵਿਭਾਗ ਪੰਜਾਬ ਤੇ ਨਹਿਰੂ ਯੁਵਾ ਕੇਂਦਰ ਦੇ ਅੰਡਰ ਜਿਹੜੇ ਇਹ ਯੁਵਕ ਮੇਲੇ ਆ ਉਹ ਚੱਲਦੇ
ਕੀ ਹਾਲ ਆ ਬਾਈ?
ਆਪਾਂ ਕੈਂਪ ਵੀ ਲੈ ਕੇ ਆਣਾ ਜੀ, ਕੈਂਪ ਬਾਰੇ
ਆ।
ਚੱਲ ਆਇਆ ਤੁਰ ਫਿਰ ਕੇ।
ਜਾਣ ਕੇ ਦਿਨ।
ਹਾਂ, ਤੇ ਉਹਦੇ ਉਧਰੋਂ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਵੀ ਤੁਸੀਂ ਇੱਧਰ ਸੇਵਾਵਾਂ ਨਿਭਾਉਣੀਆਂ ਪਿੰਡ ਭਲਾਈ ਵਾਲਾ ਧੀਆਂ ਨੂੰ ਸਮਰਪਿਤ ਜੋ ਮੇਲਾ।
ਹਾਂਜੀ ਬਾਈ ਹੁਸਨ, ਠੀਕ ਠਾਕ ਆ, ਵਧੀਆ। ਅੱਜ ਬਾਈ ਮੇਲਾ ਬਹੁਤ ਭਰਿਆ ਹੈਗਾ ਹਨਾ?
ਹਾਂਜੀ, ਪੂਰਾ ਭਰਿਆ ਮੇਲਾ, ਅੱਜ ਦੂਸਰਾ ਦਿਨ ਆ ਮੇਲੇ ਦਾ।
ਹੂੰ
ਬਹੁਤ ਹੀ ਭਰਵਾਂ ਹੰਗਾਰਾ ਮਿਲ ਰਿਹਾ ਪੰਜਾਬ ਸਰਕਾਰ ਦਾ ਜਿਹੜਾ ਇਹ ਉਪਰਾਲਾ।
ਦਰਸ਼ਕਾਂ ਦੇ ਵਿਚਾਰ ਵੀ ਲਈਏ ਆਪਾਂ।
ਹਾਂਜੀ, ਜਿਹੜਾ ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ।
ਮੇਲਾ ਬਾਈ ਜੀ ਹੁਣ ਬਾਰਿਸ਼ ਤੋਂ ਬਾਅਦ ਮੌਸਮ ਰੰਗੀਨ ਆ ਕਿ ਹਸੀਨ ਆ?
ਵਧੀਆ, ਜਿਵੇਂ ਅਸੀਂ ਕਹਿ ਦਈਏ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਰੰਗੋਲੀ ਕੰਪੀਟੀਸ਼ਨ ਸੀਗਾ, ਉਹ ਰੰਗਾਂ ਦਾ, ਕੱਚੇ ਰੰਗਾਂ ਦਾ ਜਿਹੜਾ ਕੰਪੀਟੀਸ਼ਨ ਹੁੰਦਾ, ਮੁਕਾਬਲਾ ਹੁੰਦਾ।
ਅੱਛਾ ਜੀ।
ਸੋ ਇੱਕ ਹਜ਼ਾਰ ਰੰਗੋਲੀ ਕੰਪੀਟੀਸ਼ਨ ਦੇ ਵਿੱਚ ਕੁੜੀਆਂ ਨੇ, ਮੁੰਡਿਆਂ ਨੇ ਭਾਗ ਲਿਆ ਸੀ।
ਹੋਰ ਬਾਈ ਆਇਓ ਬਾਈ ਜੀ, ਕਿਵੇਂ ਲੱਗ ਰਿਹਾ ਮੇਲਾ?
ਉਹ ਰੰਗੋਲੀ ਇਹ ਮੰਡੀ ਬੋਰਡ ਦੀ ਜਿਹੜੇ ਫੜ ਨੇ ਉਹਦੇ ਉੱਪਰ ਹੋਣ ਕਰਕੇ।
ਬਹੁਤ ਵਧੀਆ ਜੀ।
ਵਧੀਆ ਉਪਰਾਲਾ ਸਰਕਾਰ ਦਾ ਭਲਾਈਆਣੇ ਦੇ ਲੋਕਾਂ ਨੂੰ।
ਹਾਂ, ਬਹੁਤ ਵਧੀਆ ਜੀ, ਕਰਨੇ ਚਾਹੀਦੇ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਆ ਜੀ ਮੇਲਾ? ਵਧੀਆ। ਤੇ ਆਪਣੇ ਨਾਲ ਬਾਈ ਆਉਣਾ ਵੀ ਭਲਾਈਆਣੇ ਵਾਲੇ, ਤੁਸੀਂ ਜਾਣਦੇ ਹੋਵੋਗੇ ਸਾਰੇ।
ਹੋਰ ਬਾਈ,
ਬਾਈ ਕਿਵੇਂ ਆਪਣੇ ਭਲਾਈਆਣੇ ਮੇਲਾ ਹੋ ਰਿਹਾ ਹਨਾ, ਕਿਵੇਂ ਲੱਗ ਰਿਹਾ?
ਹੋਰ ਕੀ ਹਾਲ ਆ ਬਾਈ? ਬਹੁਤ ਖੁਸ਼ੀ ਦੀ ਗੱਲ ਆ ਬਾਈ, ਆਪਣੇ ਪ੍ਰੋਗਰਾਮ ਹੋ ਰਿਹਾ ਹਨਾ, ਤੇ ਆਪਾਂ ਇਹਦਾ ਪ੍ਰਚਾਰ ਵੀ ਸਾਰੇ ਆਸੇ-ਪਾਸੇ ਕਰ ਰਹੇ ਹਾਂ।
ਹਾਂਜੀ
ਵੱਧ ਤੋਂ ਵੱਧ ਸੰਗਤ ਆਉਣ ਹਨਾ, ਨੌਜਵਾਨ ਆਉਣ, ਭੈਣਾਂ ਆਉਣ, ਹਿੱਸਾ ਬੰਨ੍ਹ ਆ ਕੇ ਵੇਖਣ ਪ੍ਰੋਗਰਾਮ, ਸਟਾਲਾਂ, ਤਿਉਹਾਰ ਦੀਆਂ ਦੇ ਆਪਣੇ ਜਿਹੜੇ ਸੱਭਿਆਚਾਰ ਆ, ਤੇ ਬਹੁਤ ਵਧੀਆ ਇਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਆ।
ਹਾਂਜੀ। ਹੂੰ ਆਪਣੇ ਪਿੰਡ ਲਈ ਵੀ ਬਹੁਤ ਵਧੀਆ ਬਈ ਹਨਾ, ਕਿੰਨਾ ਕੁਝ ਦੇਖਣ ਨੂੰ ਮਿਲਿਆ ਪਿੰਡ ਦੇ ਲੋਕਾਂ ਨੂੰ।
ਬਹੁਤ ਮਾਣ ਦੀ ਗੱਲ ਆ ਬਈ ਪਿੰਡ ਵਾਸਤੇ ਵੀ ਤੇ ਆਪਣੇ ਜ਼ਿਲ੍ਹੇ ਵਾਸਤੇ ਵੀ ਬਹੁਤ ਵਧੀਆ ਉਪਰਾਲਾ ਭਗਵੰਤ ਮਾਨ ਦਾ ਜਿਹੜਾ ਇਹ ਪ੍ਰੋਗਰਾਮ ਆਪਣੇ ਲਈ ਕਿਹਾ ਗਿਆ ਇਹਨਾਂ ਨਾਲ।
ਹੂੰ ਹਾਂਜੀ। ਹੂੰ
ਤੇ ਮੀਂਹ ਕਰਕੇ ਵੇਖੋ ਤੁਸੀਂ ਕਿੰਨੀ ਸੰਗਤ ਆ, ਲੋਕਾਂ ਦਾ ਉਤਸ਼ਾਹ ਕਿੰਨਾ, ਹਾਂ, ਤੇ ਮੀਂਹ ਬਹੁਤ ਸੀਗਾ ਤੇ ਫਿਰ ਵੀ ਲੋਕ ਬਹੁਤ ਆ ਰਹੇ ਆ ਤੇ ਵਧੀਆ ਪ੍ਰੋਗਰਾਮ ਲੱਗਿਆ।
ਇਕੱਠ ਬਹੁਤ ਜ਼ਿਆਦਾ ਹਨਾ। ਹੂੰ ਜੀ ਠੀਕ ਆ ਬਾਈ।
ਤੇ ਹੱਥ ਨੇ ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਆ।
ਬਾਕੀ ਜਿਹੜੀਆਂ ਚੀਜ਼ਾਂ ਇੱਥੇ ਆਈਆਂ ਪਹਿਲਾਂ ਨਹੀਂ ਕਦੇ ਦੇਖੀਆਂ ਬਹੁਤ ਲੋਕਾਂ ਨੇ ਹਨਾ, ਜਿਵੇਂ ਬੀਬੀਆਂ ਭੈਣਾਂ ਆਪਣੇ ਪਿੰਡ ਦੀਆਂ ਉਹ ਆ ਕੇ ਦੇਖੀਆਂ ਜਾਂਦੀਆਂ ਰੌਣਕ ਮੇਲਾ।
ਹਾਂ, ਉਹ ਆਪਾਂ ਜਦੋਂ ਬਠਿੰਡੇ ਵਿਰਾਸਤੀ ਮੇਲਾ ਹੁੰਦਾ ਉਹ ਚ ਆਉਂਦੀਆਂ ਚੀਜ਼ਾਂ, ਉਹ ਹੁਣ ਆਪਾਂ ਨੂੰ ਇੱਥੇ ਮਿਲਣ ਨੂੰ ਮਿਲ ਵੇਖਣ ਨੂੰ ਮਿਲੀਆਂ ਸਾਰੀਆਂ ਚੀਜ਼ਾਂ।
ਹਾਂ ਹਾਂਜੀ।
ਤੇ ਆਪਾਂ ਤਾਂ ਇਹੀ ਜਾਣੇ ਸਾਰੇ ਜਾਣੇ ਪਹੁੰਚੋ, ਜਿਹੜੇ ਰਹਿ ਗਏ ਉਹ ਕੱਲ੍ਹ ਨੂੰ ਆਉਣ ਤੇ ਸਾਰੇ ਹਿੱਸਾ ਬਣਾਓ।
ਹੂੰ ਕੱਲ੍ਹ ਨੂੰ ਲਾਸਟ ਦਿਨ ਹੈ ਨਾ ਜੀ?
ਹਾਂਜੀ, ਕੱਲ੍ਹ ਨੂੰ ਲਾਸਟ ਦਿਨ ਆ, ਵਧੀਆ ਪ੍ਰੋਗਰਾਮ ਆ ਤੇ ਜਰੂਰ ਪਹੁੰਚੋ ਵੀਰੋ।
ਠੀਕ ਆ ਬਾਈ। ਬਾਈ ਜੀ ਮੇਲਾ ਇਹ ਲੱਗ- ਚੱਲਣਾ ਹਜੇ ਸੱਤ ਵਜੇ ਤੱਕ। ਅੱਜ ਸ਼ਾਮ ਨੂੰ ਅਖਾੜੇ ਵੀ ਲੱਗਣੇ ਆ, ਅਫਸਾਨਾ ਖਾਨ ਆ ਰਹੀ ਅੱਜ ਹਨਾ?
ਹਾਂਜੀ, ਕੱਲ੍ਹ ਨੂੰ ਕਨਵਰ ਗਰੇਵਾਲ ਆਉਣਾ ਤੇ ਬਹੁਤ ਵਧੀਆ ਪ੍ਰੋਗਰਾਮ ਆ, ਸਾਰੇ ਪਹੁੰਚੋ ਵੀਰ।
ਹਾਂਜੀ ਠੀਕ ਹੈ ਬਾਈ, ਧੰਨਵਾਦ।
ਠੀਕ ਆ ਬਾਈ।
ਆਜੋ ਤੁਹਾਨੂੰ ਹੋਰ ਵੀ ਦਿਖਾਉਣੇ ਆ। ਲਾਈਵ ਆ YouTube ਤੇ। ਬਾਈ ਚਾਹ ਪੀ ਰਹੇ ਆ ਮੁੰਡੇ ਸਾਰੇ, ਬਾਈ ਸ਼ਿੰਦਾ ਸਿੰਘ ਭਲਾਈ ਜਾਣੇ ਦੇ ਆਪਣੇ ਨੌਜਵਾਨ ਗੱਭਰੂ ਪੰਜਾਬੀ। ਆਜੋ ਆਪਾਂ ਹੋਰ ਵੀ ਤੁਹਾਨੂੰ ਦਿਖਾਉਣੇ ਆ ਰੌਣਕ ਮੇਲਾ। ਇੱਧਰ ਬਈ ਜਿਹੜਾ ਖਾਣ ਪੀਣ ਵਾਲੇ ਸਮਾਨ ਦੀਆਂ ਸਟਾਲਾਂ ਆ ਗਈਆਂ ਹਨਾ, ਜਲੇਬੀਆਂ, ਬ੍ਰੈਡ ਪਕੌੜੇ, ਰੋਟੀ ਦੀ ਸਟਾਲ ਆ ਗਈ ਤੇ ਕਾਫੀ ਕੁਛ ਆ ਜਿਹੜਾ ਸਮਾਨ ਇੱਥੇ ਬਣ ਰਿਹਾ ਹਨਾ। ਲੋਕ ਖਾ ਵੀ ਰਹੇ ਨੇ, ਜੇਬ ਖਰਚਾ ਵੀ ਕਰ ਰਹੇ ਨੇ, ਕਿਉਂਕਿ ਬਈ ਇਹੋ ਜਿਹੇ ਮੌਕੇ ਤੇ ਜੇਬ ਖਰਚਾ ਕਰਕੇ ਵੱਖਰੀ ਜਿਹੀ ਖੁਸ਼ੀ ਮਹਿਸੂਸ ਹੁੰਦੀ ਆ। ਇੱਕ ਤੁਹਾਨੂੰ ਆਹ ਦਿਖਾਉਣੇ ਜਿਹੜਾ ਇੱਥੇ ਚਰਖੇ ਰੱਖੇ ਹੋਏ ਆ, ਪਿੱਛੇ ਪੁਰਾਣੇ ਘਰ ਦਾ ਜਿਹੜਾ ਮਾਡਲ ਬਣਾਇਆ ਹੋਇਆ। ਆਹ ਦੇਖੋ, ਇੱਥੇ ਆ ਕੇ ਲੋਕ ਜਿਹੜਾ ਫੋਟੋਆਂ ਕਰਵਾਉਂਦੇ ਨੇ, ਇਹਨੂੰ ਸੈਲਫੀ ਪੁਆਇੰਟ ਕਹਿ ਸਕਦੇ ਆ ਆਪਾਂ। ਇੱਥੇ ਫੋਟੋਆਂ ਕਰਵਾਉਂਦੀਆਂ ਬੀਬੀਆਂ ਭੈਣਾਂ, ਆਹ ਦੇਖੋ ਹਨਾ। ਕੱਲ ਤੱਕ ਮੇਲਾ ਚੱਲਣਾ ਜੀ, ਜਿਹਨੇ ਹਜੇ ਨਹੀਂ ਦੇਖਿਆ ਮੇਲਾ, ਤੁਸੀਂ ਕੱਲ ਨੂੰ ਆ ਕੇ ਮੇਲਾ ਦੇਖ ਸਕਦੇ ਹੋ। ਆਹ ਦੇਖੋ, ਇਹ ਖੂਹ ਬਣਾਇਆ ਹੈਗਾ ਬਾਲਟੀ ਨਾਲ, ਜਿਵੇਂ ਪਾਣੀ ਕੱਢਦੇ ਸੀ ਖੂਹਾਂ ਚੋਂ ਪਹਿਲਾਂ ਹਨਾ। ਇੱਧਰ ਜਿਹੜੀ ਸਟਾਲ ਹੈ, ਸਟੇਜ ਹੈਗੀ ਆ ਮੇਲੇ ਦੀ, ਇੱਧਰ ਗਿੱਧਾ ਪਾ ਰਹੀਆਂ ਨੇ ਕੁੜੀਆਂ ਮੇਲੇ ਦੀ ਸਟੇਜ ਤੇ। ਇੱਥੇ ਅਫਸਾਨਾ ਖਾਨ ਦਾ ਅਖਾੜਾ ਲੱਗਣਾ ਜੀ, ਚਾਰ ਵਜੇ ਦਾ ਸਮਾਂ, ਪਰ ਪੰਜ ਵੱਜ ਹੀ ਜਾਣਗੇ। ਆਹ ਦੇਖੋ, ਇਹ ਆਪਣੇ ਭਲਾਈਆਂ ਨੇ ਪਿੰਡ 'ਚ ਹੋ ਰਿਹਾ। ਆਹ ਆਪਣੇ ਪਿੰਡ ਦਾ ਫੌਜੀ ਬੈਂਡ ਆ ਜੀ, ਸਾਰੇ ਆਪਣੇ ਪਿੰਡ ਦੇ ਬੱਚੇ ਆ ਹਨਾ, ਵਧੀਆ। ਇਹ ਆਪਣੇ ਪਿੰਡ ਦੇ ਬੱਚੇ ਆ ਜੀ ਸਾਰੇ, ਸਰਕਾਰੀ ਸਕੂਲ ਦਾ ਬੈਂਡ ਆ ਹਨਾ। ਬਹੁਤ ਸੋਹਣੇ ਮੁੰਡੇ ਜਿਹੜਾ ਪਰਫਾਰਮ ਕਰਦੇ ਆ, ਬਹੁਤ ਵਧੀਆ। ਕਪਤਾਨ ਕਿਹੜਾ ਤੁਹਾਡਾ? ਕੈਪਟਨ ਕਿਹੜਾ? ਕੈਪਟਨ ਕੈਪਟਨ ਤੂੰ ਆ?
ਕਿਵੇਂ?
ਹਾਂ। ਤੇ ਕਿੰਨੇ ਵਜੇ ਆਪਣੀ ਪਰਫਾਰਮੈਂਸ?
ਪਤਾ ਨਹੀਂ ਯਾਰ, ਸਾਰਾ ਨਹੀਂ ਪਤਾ।
ਵਜਾਓਗੇ ਬੈਂਡ? ਹਾਂ। ਕਿੰਨੀ ਕਿੰਨੇ ਜਣੇ, ਕਿੰਨੇ ਟੀਮ ਤੁਹਾਡੀ?
ਬਾਈ ਜਾਣੇ।
ਬਾਈ ਜਣੇ। ਸਰਕਾਰੀ ਸਕੂਲ ਦੀ ਬੈਂਡ ਟੀਮ ਆ। ਠੀਕ ਆ ਬਾਈ, ਬਹਿ ਜਾਓ। ਬਹੁਤ ਵਧੀਆ ਮੇਲਾ ਬਾਈ ਜੀ, ਆ ਤੁਹਾਨੂੰ ਦਿਖਾਉਣੇ ਆ। ਪਿੰਡ ਦੇ ਲੋਕ ਬਹੁਤ ਆਏ ਮੇਲਾ ਦੇਖਣ ਹਨਾ। ਇੱਧਰ ਜਿਹੜਾ ਕੁੜੀਆਂ ਦਾ ਹੈਗਾ ਸਪੈਸ਼ਲ ਜਿਹੜਾ ਪੁਰਾਣਾ ਸਮਾਨ ਆ, ਹਾਰ ਸ਼ਿੰਗਾਰ ਆ ਹਨਾ, ਉਹ ਕੁੜੀਆਂ ਲਹਿੰਗੇ ਪਾ ਕੇ ਜਿਹੜਾ ਮੇਲੇ ਦੇ ਵਿੱਚ ਆਈਆਂ ਨੇ। ਆਪਣੇ ਆਸੇ-ਪਾਸੇ ਪਿੰਡਾਂ ਦੀਆਂ ਬੀਬੀਆਂ ਭੈਣਾਂ, ਪਿੰਡ ਦੀਆਂ ਬੀਬੀਆਂ ਭੈਣਾਂ। ਤੇ ਖੇਡਾਂ ਵਾਲੀ ਸਾਈਡ ਵੀ ਦਿਖਾਉਣੇ ਆ ਤੁਹਾਨੂੰ, ਜਿੱਧਰ ਜਿਹੜੀਆਂ ਜ਼ਿਲ੍ਹਾ ਲੈਵਲ ਦੀਆਂ ਖੇਡਾਂ ਹੁੰਦੀਆਂ ਨੇ। ਬਹੁਤ ਇਕੱਠ ਹੋਇਆ ਜੀ ਅੱਜ ਵੀ, ਕੱਲ੍ਹ ਵੀ ਮੇਲਾ ਬਹੁਤ ਭਰਿਆ ਸੀਗਾ। ਬਾਕੀ ਕੱਲ੍ਹ ਨੂੰ ਤੀਹ ਤਰੀਕ ਲਾਸਟ ਦਿਨ ਆ, ਸਾਰੇ ਜਣੇ ਜ਼ਰੂਰ ਪਹੁੰਚਿਓ। ਆਹ ਦੇਖੋ ਪੀਂਘਾਂ ਵੀ ਇੱਥੇ ਪੀਂਘਾਂ ਝੂਟਣ ਲਈ ਬੰਨੀਆਂ ਹੋਈਆਂ ਨੇ ਤੇ ਆਪਣੇ ਭਲਾਈਆਂ ਨੇ ਪਿੰਡ ਮੇਲਾ ਹੋ ਰਿਹਾ ਜੀ। ਆਹ ਦੇਖੋ।
ਇੱਧਰ ਜਿਹੜਾ ਪੂਰਾ ਇਹ ਪੰਡਾਲ ਹੈਗਾ ਜੀ, ਆ ਜਿਹੜੀ ਖੇਡਾਂ ਵਾਲੀ ਸਾਈਡ ਆ ਹਨਾ, ਇੱਥੇ ਗਰਾਊਂਡ ਹੈਗੇ ਆ ਖੋ ਖੋ, ਕਬੱਡੀ ਤੇ ਜਿਹੜਾ ਜੂਡੋ ਕਰਾਟੇ ਦਾ ਇਹ ਗਰਾਊਂਡ ਹੈਗਾ ਸਾਰਾ ਹਨਾ। ਸੋ ਆਜੋ ਆਪਾਂ ਚੱਲਦੇ ਆਂ ਵਾਪਸ ਆਪਣੀ ਸਟਾਲ ਵਾਲੀ ਸਾਈਡ, ਜਿੱਥੇ ਆਪਣਾ ਸਮਾਨ ਹਨਾ ਆਪਾਂ ਲਾਇਆ ਹੋਇਆ। ਤੇ ਕੱਲ ਨੂੰ ਵੀ ਆਪਾਂ ਇੱਥੇ ਸਾਰੀ ਦਿਨ ਸਾਰਾ ਦਿਨ ਬਾਈ ਜੀ ਹਾਜ਼ਰੀ ਲਵਾਵਾਂਗੇ। ਜਿੰਨੇ ਵੀ ਭਰਾ ਆਪਣੇ ਨਾਲ ਪੇਜ ਨਾਲ ਜੁੜੇ ਆ, YouTube channel ਨਾਲ, ਆਸੇ-ਪਾਸੇ ਪਿੰਡਾਂ ਦੇ ਆ, ਜ਼ਰੂਰ ਆਇਓ, ਇੱਕ ਵਾਰੀ ਹਾਜ਼ਰੀ ਲਵਾਇਓ। ਪੰਜਾਬ ਸਰਕਾਰ ਦਾ ਬਾਈ ਬਹੁਤ ਸੋਹਣਾ ਉਪਰਾਲਾ। ਇੱਧਰ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਤੁਹਾਨੂੰ ਕੱਲ੍ਹ ਵੀ ਦਿਖਾਈਆਂ ਸੀ ਹਨਾ, ਇਹ ਸਾਰਾ ਪੁਰਾਣਾ ਸਮਾਨ ਹੈਗਾ ਜੀ। ਇੱਧਰ ਬਾਈ ਹੋਰੀ ਚਾਹ ਪੀ ਰਹੇ ਆ। ਬਾਈ ਚਾਹ ਚੁ ਪਿਆਈ ਕਿ ਨਹੀਂ ਹੈ? ਬਾਈ ਆਪਣੇ ਜੈਮੀ ਢਿੱਲੋਂ ਜੀ ਮੁਕਤਸਰ ਸਾਹਿਬ ਤੋਂ।
ਸਿੰਗਰ ਵੀ ਆ ਬਾਈ ਨਾਲ।
ਬਾਈ ਕਿਵੇਂ ਲੱਗਿਆ ਮੇਲਾ?
ਮੇਲਾ ਵਧੀਆ ਵੀਰੇ।
ਡਿਊਟੀ ਲੱਗੀ ਆਪਣੀ?
ਹਾਂ, ਡਿਊਟੀ ਲੱਗੀ ਹੈ, ਕੋਈ ਆਉਂਦੇ ਮੰਤਰੀ ਸਾਹਿਬ ਆਉਂਦੇ ਆ ਨਾ, ਸਲਾਮੀ ਦੇਣੀ ਹੁੰਦੀ ਹੈ।
ਠੀਕ ਹੈ। ਹਾਂਜੀ ਹਾਂਜੀ
ਹਾਂ, ਸੋ ਉਹਦੇ ਕਰਕੇ ਅਸੀਂ ਬਸ ਇੱਕ ਐਜ਼ ਏ ਰਿਜ਼ਰਵ ਹੀ ਇੱਥੇ ਹੈਗੇ ਆ।
ਠੀਕ ਹੈ ਜੀ।
ਹਾਂ,
ਸਰਕਾਰ ਦੇ ਉਪਰਾਲੇ ਨੂੰ ਬਈ ਕਿਵੇਂ ਦੇਖਦੇ ਹੋ ਨਾ, ਪੇਂਡੂ ਲੈਵਲ ਤੇ ਐਡਾ ਵਧੀਆ ਮੇਲਾ ਹੋ ਰਿਹਾ?
ਬਹੁਤ ਵਧੀਆ ਬਾਈ, ਮੈਂ ਤਾਂ ਨਾ ਇਹ ਮੇਲੇ ਲੱਗਣੇ ਚਾਹੀਦੇ ਸਮਾਂ।
ਹਾਂਜੀ
ਹਾਂ, ਬਹੁਤ ਵਧੀਆ ਉਪਰਾਲਾ ਇਹ, ਤੇ ਲੱਗਣੇ ਚਾਹੀਦੇ ਇਹ, ਕਿਉਂਕਿ ਦੇਖੋ ਆਪਣੀਆਂ ਧੀਆਂ ਭੈਣਾਂ ਨੂੰ ਸਭ ਨੂੰ ਇਹ ਇੱਕ ਪਲੇਟਫਾਰਮ ਮਿਲਦਾ ਹਨਾ ਪਾਰਟੀਸਪੇਟ ਕਰਨ ਦਾ, ਇੱਕ ਇਹਨਾਂ ਦਾ ਵੀ ਇੱਕ ਮਨ ਹੁੰਦਾ ਹਨਾ ਇੰਜੋਇਮੈਂਟ ਕਰਨ ਦਾ ਨਾ।
ਠੀਕ ਹੈ ਜੀ। ਹਾਂਜੀ ਹੂੰ
ਤੇ ਮੇਲੇ ਜਿਵੇਂ ਤੀਆਂ ਦਾ ਮੇਲਾ ਵਧੀਆ ਤਿਉਹਾਰ ਹੈ, ਤੇ ਵਧੀਆ ਮਤਲਬ ਕਿ ਬਹੁਤ ਵਧੀਆ ਲੱਗਿਆ ਇੱਥੇ ਬੱਚਿਆਂ ਨੂੰ ਵਧੀਆ ਮੌਕਾ ਮਿਲਿਆ, ਗਿੱਧਾ ਹਨਾ, ਆਪਣਾ ਸੱਭਿਆਚਾਰ ਕਲਚਰ ਹੈ।
ਹਾਂਜੀ ਇੰਜੋਇਮੈਂਟ ਹੋ ਰਹੀ ਹੈ ਬੱਚਿਆਂ ਦੀ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਲੱਗਿਆ। ਹਾਂ, ਇਹ ਹੋਣੇ ਚਾਹੀਦੇ ਮੇਲੇ ਇੱਦਾਂ ਦੇ।
ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ।
ਹਾਂ, Thank you ਵੀਰੇ।
ਆਇਓ ਦੋਸਤੋ, ਬਾਕੀ ਹੋਰ ਵੀ ਤੁਹਾਨੂੰ ਮੇਲਾ ਦਿਖਾਉਣੇ ਆ ਆਪਾਂ ਹਨਾ। ਤੇ ਜਿਹੜਾ ਇਧਰ ਪਕੌੜਿਆਂ ਵਾਲੀ ਸਟਾਲ ਤੇ ਪੂਰੀ ਭੀੜ ਆ ਜੀ, ਕਿਉਂਕਿ ਬਾਰਿਸ਼ ਤੋਂ ਬਾਅਦ ਮੌਸਮ ਉਦਾਂ ਦਾ ਬਣ ਗਿਆ, ਪਕੌੜੇ ਪਕੌੜੇ ਲੋਕ ਖਾ ਰਹੇ ਆ ਹਨਾ ਪੂਰਾ। ਤੇ ਮਾਰਕਫੈਡ ਦੀ ਵੀ ਸਟਾਲ ਆ ਇੱਧਰ, ਆਪਣੇ ਫਰੂਟ ਚਾਟ ਲੋਕਾਂ ਨੂੰ ਖਵਾ ਰਹੇ ਆ ਹਨਾ। ਓਏ ਮੂੰਹ ਕਿਵੇਂ ਕੀਤਾ, ਰੰਗ ਲਿਆ ਮੂੰਹ। ਆ ਦੇਖੋ ਤੋਸ਼ਾ ਹੈਗਾ ਜਿਹੜਾ ਫਾਜ਼ਿਲਕੇ ਦੀ ਮਸ਼ਹੂਰ ਮਸ਼ਹੂਰ ਮਠਿਆਈ ਆ ਹੈ।
ਕੱਟ ਦੇ ਵੀਡੀਓ ਬਣਾਉਣੀ ਆਪਾਂ।
ਇੱਧਰ ਆਪਣੀ ਸਟਾਲ ਆ ਜੀ, ਸਾਰਾ ਅਚਾਰ, ਸਬਜ਼ੀਆਂ ਦੇ ਬੀਜ, ਪੁਰਾਤਨ ਸਮਾਨ ਆ ਜਿਹੜਾ ਤੁਸੀਂ ਲੈ ਸਕਦੇ ਹੋ।
ਇਹ ਲੱਗਦਾ ਜਾਣਗੇ ਉਰੇ ਓਏ।
ਬਾਬਾ ਜੀ ਕੀ ਹਾਲ ਆ ਜੀ? ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਬਹੁਤ ਵਧੀਆ ਜੀ।
ਠੀਕ ਹੋ? ਕਿਵੇਂ ਲੱਗਿਆ ਭਲਾਈਆਂ ਨੇ ਮੇਲਾ ਜੀ?
ਬਹੁਤ ਸਿਰਾ ਲਾਤਾ ਜੀ।
ਸਿਰਾ ਹੀ ਲੱਗ ਗਿਆ ਜਮਾ।
ਠੀਕ ਆ, ਮਿਲਕ ਸ਼ੇਕ ਬਹੁਤ ਆਪਣਾ।
ਹਾਂਜੀ, ਬਹੁਤ ਬਹੁਤ ਥੇ ਜਾਂਦੇ ਜੀ, ਕਿਤੇ ਨਾ ਕਿਤੇ ਕੋਈ ਕਮੀ ਮਿਲ ਜਾਂਦੀ ਹੈ।
ਹਾਂ, ਇੱਥੇ ਨਹੀਂ ਕਮੀ ਮਿਲੀ।
ਕੋਈ ਲੰਗਰ ਦੀ ਨਹੀਂ ਕਮੀ ਇੱਥੇ, ਕੋਈ ਹੋਰ ਜਿੱਥੇ ਜਾਂਦੇ ਆ ਤੇ ਨਹੀਂ ਤਾਂ ਸਾਰੇ ਦਸਾਂ ਵਾਲੀ ਚੀਜ਼ ਪੰਜਾਹ ਰੁਪਏ ਮਿਲਦੀ ਹੈ, ਦਸਾਂ ਵਾਲੀ ਦਾ ਨੌਂ ਵਾਲੀ ਵੇਖੀ ਇੱਥੇ।
ਹੂੰ ਹਾਂਜੀ ਹਾਂਜੀ ਹਾਂਜੀ।
ਜਿਵੇਂ ਬਹੁਤ ਥੇ ਜਾਂਦੇ ਆ ਤੇ ਆਖਦੇ ਸੌ ਰੁਪਏ ਚੀਜ਼ ਦਾ।
ਤੁਸੀਂ ਕਿੰਨੇ ਵਜੇ ਆਏ ਸੀ ਇੱਥੇ?
ਅਸੀਂ ਨੌ ਵਜੇ ਆ ਗਏ ਸੰਗੇ ਜੀ।
ਤੇ ਵਧੀਆ ਰਿਹਾ ਕੰਮ ਆਪਣਾ?
ਮੈਂ ਕਿਹਾ ਬਹੁਤ ਵਧੀਆ ਜੀ।
ਲੋਕ ਪਰਮਾ ਇੱਥੇ ਇੱਕ ਰੁਪਈਆ ਕਿਸੇ ਨੇ ਨਾ ਸਾਡੇ ਕੋਲ ਇੱਕ ਰੁਪਈਆ ਹੀ ਵੱਧ ਲਿਆ ਜਾਂ ਘੱਟ ਨਹੀਂ ਲਿਆ, ਬਲਕਿ ਕਿਸੇ ਗੱਲ ਦੇ ਵਿੱਚ ਵੀ ਕੋਈ ਹੇਰਾ ਫੇਰੀ ਦਾ ਕੰਮ ਨਹੀਂਗਾ।
ਪੂਰਾ ਲੋਕਾਂ ਨੇ ਪਿਆਰ ਦਿੱਤਾ। ਹਾਂਜੀ,
ਜਿਹਨੇ ਖਾ ਲਈਆਂ ਕੁਲਫੀ ਸਾਨੂੰ ਦੇ ਕੇ ਗਿਆ।
ਹੈਗਾ ਸਮਾਨ ਕਿ ਹੋ ਗਏ ਵਿਹਲੇ?
ਨਹੀਂ, ਬਹੁਤ ਪਿਆ ਜੀ ਅਜੇ ਤੱਕ ਤਾਂ, ਮਹਾਰਾਜ ਦੀ ਮਿਹਰ ਹੈ ਜੀ।
ਬਹੁਤ ਪਿਆ, ਨਹੀਂ ਮੁੱਕਦੇ ਖਜ਼ਾਨੇ ਹੈ।
ਨਾ ਮੁੱਕਦਾ ਨਹੀਂ।
ਕੱਲ ਨੂੰ ਵੀ ਆਓਗੇ ਫਿਰ
ਆਵਾਂਗੇ ਜੀ ਕੱਲ੍ਹ ਨੂੰ ਪੂਰਾ ਧੂਮ ਧਾਮ ਨਾਲ। ਅਸੀਂ ਦੋ ਇੱਕ ਹਜ਼ਾਰ ਮਿਲਕ ਬਦਾਮ ਬਣਾਇਆ ਜੀ ਘਰੇ, ਕੁਲਫੀ ਵੀ ਘਰੇ ਤਿਆਰ ਕਰੀ ਹੈ।
ਬਾਪੂ ਹੋਰਾਂ? ਅੱਛਾ ਜੀ, ਆਪਣੇ ਕੋਲੇ ਕੀ ਕੀ ਸਮਾਨ ਹੁੰਦਾ ਜੀ ਇਸ ਟਾਈਮ?
ਇਸ ਟਾਈਮ ਜੀ ਕੁਲਫੀ, ਮਿਲਕ ਬਦਾਮ ਤੇ ਆਪਣਾ ਕੋਨ, ਕਾਜੂ ਬਦਾਮ ਵਾਲੀ ਕੁਲਫੀ ਤੇ ਕੱਪ ਨਾਲ ਆਈਸਕ੍ਰੀਮ ਵਾਲੇ, ਸਾਰਾ ਸਮਾਨ ਹੁੰਦਾ ਜੀ, ਆਪਦਾ ਘਰੇ ਬਣਾਉਣੇ ਆ।
ਹੂੰ, ਹਾਂਜੀ, ਠੀਕ ਹੈ ਜੀ। ਬਾਪੂ ਹੋਰਾਂ ਦਾ ਬਾਈ ਜੀ ਇੱਥੇ ਗੱਡੀ ਹੈਗੀ ਆ ਮਰੂਤੀ ਕਾਰ, ਤੇ ਇਹਨਾਂ ਦਾ ਸੈਟਅਪ ਬਣਿਆ, ਤੇ ਇੱਕ ਵਾਰੀ ਜ਼ਰੂਰ ਟੇਸਟ ਕਰਿਓ ਤੁਸੀਂ, ਬਹੁਤ ਵਧੀਆ ਇਹਨਾਂ ਦਾ ਘਰੇ ਤਿਆਰ ਕਰਦੇ ਆ ਮਿਲਕ ਬਦਾਮ ਤੇ ਕੁਲਫੀਆਂ, ਹਨਾ ਜੀ?
ਹਾਂਜੀ ਹਾਂ, ਘਰੇ ਘਰੇ ਤਿਆਰ ਕਰਦੇ ਹਾਂ ਜੀ।
ਠੀਕ ਹੈ ਜੀ, ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ।
ਠੀਕ ਹੈ ਦੋਸਤੋ, ਲਾਈਵ ਦੀ ਆਪਾਂ ਹੁਣ ਕਰਦੇ ਹਾਂ ਬਾਈ ਸਮਾਪਤੀ, ਤੇ ਮੇਲੇ ਦੇ ਵਿੱਚ ਜ਼ਰੂਰ ਹਾਜ਼ਰੀਆਂ ਲਵਾਓ। ਬਹੁਤ ਬਾਈ ਮੇਲਾ ਭਰਿਆ ਹੈਗਾ ਅੱਜ, ਹਨਾ? ਆਹ ਦੇਖ ਸਕਦੇ ਹੋ ਤੁਸੀਂ, ਪਹੁੰਚੋ ਸਾਰੇ ਭਰਾ ਜ਼ਰੂਰ, ਕੱਲ ਨੂੰ ਵੀ ਮੇਲਾ ਲੱਗਣਾ ਜੀ। ਇੰਨੀ ਆਡੀਅੰਸ। ਠੀਕ ਹੈ ਬਾਈ, ਧੰਨਵਾਦ ਜੀ। ਕਿੰਨੀ ਆਡੀਅੰਸ।